ਭਾਤੀ ਸ਼ੁਰੂ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ ਉਸ ਭਾਤੀ ਦੇਸ਼ ਮੂਰੀਅਤ ਕਰਨ ਦੇ ਲਈ ਹੇਠਲੇ ਤਰ੍ਹਾਂ ਤੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਜਦ ਜੋ ਵੀ ਪੰਛਤ ਅਜੰਡਾ ਦਾ ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰਵਾਉਂਦੇ ਲਈ ਇਹਨਾਂ ਦੇ ਸਾਡਾ ਸਾਥ ਦੇਣ ਦਾ ਜਿਹੜਾ ਵਿਸ਼ਵਾਸ ਹੋਏਗਾ ਮੈਂ ਇਹਨਾਂ ਦਾ ਵੱਡੇ ਭਰਾ ਨੇ ਸਾਡੇ ਸਾਡੇ ਸਮਾਜ ਦੇ ਖੱਤਰੀ ਸਮਾਜ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਇਹਨਾਂ ਦਾ ਆਪਣੇ ਵੱਲੋਂ ਤੇ ਸੋਚੇ ਪੰਥ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ ਹਾਂਗਾ ਤੇ ਵਿਸ਼ਵਾਸ ਵੀ ਦਿਵਾਉਣਾ ਅਸੀਂ ਕਿ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਿਹੜਾ ਹੈਗਾ ਪੰਥ ਵੱਲੋਂ ਫੈਸਲੇ ਲਏ ਜਾਣਗੇ ਉਹਨਾਂ ਮੁਤਾਬਕ ਅਸੀਂ ਰਹਿ ਮਸਲਾ ਕਰਕੇ ਜਿਹੜਾ ਅੱਗੇ ਅਸੀਂ ਜਿਹੜੇ ਕਾਰਜ ਆ ਉਹ ਕਰਦੇ ਰਹਾਂਗੇ ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਖਾਸ ਕਰਕੇ ਜਿਲ੍ਹਾ ਸੰਗਰ ਬਰਨਾਲਾ ਦੇ ਮੌਜੂਦਾਨ ਤੇ ਪੰਥ ਸਾਧੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਭਾਤੀ ਸ੍ਰੀਕਾਤ ਆਸਾਂ ਤੋਂ ਸ਼ੁਰੂ ਹੋਈ ਆ ਇਹ ਬਹੁਤ ਵਧੀਆ ਮੌਕਾ ਦਾ ਆਪਣੇ ਗੁਰੂ ਦੇ ਦੱਸੇ ਸਿਧਾਂਤਾਂ ਤੇ ਚੱਲਣ ਦਾ ਜਿਹੜਾ ਸਮਾਂ ਆ ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਜਿੱਥੇ ਸਿੱਖ ਧਰਮ ਨੂੰ ਮੌਜੂਦ ਕਰਨਾ ਸਾਡੇ ਦਸ ਦਸੇ ਜਿਹੜੇ ਗੁਰੂ ਸਾਹਿਬਾਂ ਦੇ ਬਚਨ ਨੇ ਜਾਂ ਅਦੇਸ਼ ਨੇ ਜੇ ਅਸੀਂ ਉਹਨਾਂ ਦੇ ਉਹਨਾਂ ਦੇ ਤਾਂ ਹੀ ਕਰ ਸਕਦੇ ਆ ਜੀ ਆਪਾਂ ਗੁਰੂ ਸਾਹਿਬਾਂ ਦਾ ਹੁਕਮ ਆ ਜਿਹੜਾ ਉਹ ਮੰਨਾਂਗੇ ਸੋ ਜੋ ਇਹ ਭਾਤੀ ਆ ਸੰਗਮੁਰ ਬਨਾਰੇ ਚੱਲ ਰਹੀ ਆ ਅਸੀਂ ਪੂਰੀ ਤਨਦੇਹੀ ਨਾਲ ਪੂਰੀ ਮਿਹਨਤ ਦੇ ਨਾਲ ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਕੇ ਜਿਹੜੇ ਖਾਲਸਾ ਪੰਥ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਆ ਸਿੱਖੀ ਦੀ ਜਿਹੜੀ ਸ਼ਾਨ ਨੂੰ ਬਚਾ ਰੱਖਣਾ ਚਾਹੁੰਦੇ ਆ ਉਹਨਾਂ ਨੂੰ ਨਾਲ ਲੈ ਕੇ ਅਸੀਂ ਆਪਣਾ ਜਿਹੜਾ ਹੇਠਲੇ ਪੱਧਰ ਤੇ ਗਾਉਂ ਪੱਧਰ ਤੇ ਜਾ ਕੇ ਘਰ ਘਰ ਜਾ ਕੇ ਅਸੀਂ ਇਹ ਜਿਹੜੀ ਵੀ ਭਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਕਿਸੇ ਬਾਦਗਵਾਦੇ ਵਿੱਚ ਪੈਣ ਨਹੀਂ ਪੈਣਾ ਸੀ ਅਸੀਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਕਈ ਜਿਹੜੇ ਮੈਂ ਸਮਝਾਂਗਾ ਫੇਸਬੁੱਕ ਤੇ ਕਈ ਇਸ ਤਰ੍ਹਾਂ ਦੇ ਜਿਹੜੇ ਲੋਕ ਬੈਠੇ ਨੇ ਫੇਕ ਆਈਡੈਂਟੀਟੀ ਬਣਾ ਕੇ ਜਾਂ ਕਈ ਜਿਹੜੇ ਦਲਾਰ ਕਿਸਮ ਦੇ ਲੋਕ ਆ ਉਹ ਲੀਡਰਾਂ ਦੀ ਅੱਖਾਂ ਚ ਚਾਪਟਨ ਚਾਪਟਨ ਦੇ ਲਈ ਵਿਰੋਧ ਵਾਲੀ ਰਾਜਨੀਤੀ ਕਰ ਰਹੇ ਆ ਅਸੀਂ ਸਿਰਫ ਪੋਜੀਟਿਵ ਰਾਜਨੀਤੀ ਕਰਨੀ ਆ ਸਾਫ਼ਟ ਰਾਜਨੀਤੀ ਕਰਨੀ ਆ ਸਿੱਖ ਧਰਮ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ ਕਿਉਂਕਿ ਪੰਜਾਬ ਤੇ ਬਸਤਾ ਹਰ ਸਿੱਖ ਜਿਹੜਾ ਹਿੰਦੂ ਸਿੱਖ ਏਕਤਾ ਦਾ ਜਿਹੜਾ ਜਿਹੜਾ ਵੀ ਵਿਅਕਤੀ ਬਣਾਈ ਆ ਕਿਉਂਕਿ ਸਾਡਾ ਪਹਿਲਾ ਜਿਹੜਾ ਅਜੰਡਾ ਗਾ ਉਹ ਗੁਰੂ ਸਾਹਿਬਾਨ ਨੇ ਦੱਸਿਆ ਗਾ ਹਿੰਦੂ ਸਿੱਖ ਫਿਰ ਇੱਕ ਤਾਂ ਇਹੋ ਹੀ ਬਚਾ ਰੱਖਣਾ ਤੇ ਪੰਜਾਬ ਦੇ ਵਿੱਚ ਜੋ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦਾ ਵਿਗੜ ਰਿਹਾਗਾ ਜਿਸ ਤਰ੍ਹਾਂ ਜਿਹੜੇ ਕਤਲੋਗਤ ਹੋ ਰਹੀ ਆ ਇਹਨੂੰ ਰੋਕਣ ਦੇ ਲਈ ਤੇ ਵਧੀਆ ਸਮਾਜ ਸਿਰਜਣ ਦੇ ਲਈ ਚੰਗੀ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਨੇ ਹੁੰਦੀ ਜ਼ਰੂਰਤਾ ਬੇਸ਼ੱਕ ਪੰਜਾਬੀਆਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ 92 ਸੀਟਾਂ ਜਿਹੜੀਆਂ ਇਹ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਸੀ ਪਰ ਮੈਂ ਸਮਝਦਾ ਹਾਂ ਕਿ ਅੱਜ ਕਤਲੋਗਤ ਦੀ ਜਿਹੜੀ ਹੱਦਾ ਟੁੱਟ ਚੁੱਕੀ ਆ ਇਹ ਜਿਹੜੇ ਜਿਹੜੇ ਲੋਕ ਸੀਗੇ ਇਹ ਬਿਨਾਂ ਪੰਜਾਬੇ ਤੋਂ ਕਿਹੜਾ ਇਹ ਜਿੱਤ ਵੀ ਆਈ ਸੀ ਵਿਰੋਧਤਾ ਦੇ ਦੂਧੀਆਂ ਪਾਰਟੀਆਂ ਦੀ ਵਿਰੋਧਤਾ ਲਾ ਲੋ ਜਾਂ ਉਹਨਾਂ ਦੇ ਕਮੀਆਂ ਲਾ ਲੋ ਉਹਦਾ ਕਰਕੇ ਇਹ ਜਿੱਤ ਕੇ ਜਿਹੜੇ ਆਏ ਸੀ ਅੱਜ ਪੰਜਾਬ ਦੇ ਲੋਕਾਂ ਨਾਲ ਦਾ ਖਵਾਜਾ ਬੁਖਤ ਨਾ ਪਿਆ ਜਾਏਗਾ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਨਜ਼ਰ ਰੱਖ ਕੇ ਧਿਆਨ ਦੇ ਨਾਲ ਕਿ ਕਿਹੜੀ ਪਾਰਟੀ ਲਈ ਸਾਡੇ ਹਿੰਦੂ ਸਿੱਖ ਭਾਈਚਾਰੇ ਨੂੰ ਮਿਲੂਤ ਕਰ ਸਕਦੀ ਆ ਕਿਹੜੇ ਲੀਡਰ ਨੇ ਜਿਹੜੇ ਤਿਆਬੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੰਮ ਕੀਤਾਗਾ ਉਸ ਜਿਹੜੀ ਜਿਹੜੀ ਲੀਡਰਸ਼ਿਪ ਨੂੰ ਆਪਾਂ ਅੱਗੇ ਲੈ ਕੇ ਜਾਣਾ ਸੋ ਮੈਂ ਇਸ ਵਾਧੂ ਬੰਦੇ ਰਾਹੀਂ ਨੌਜਵਾਨਾਂ ਨੂੰ ਮੇਜਿਕ ਆਮੇ ਕਰਵਾ ਕਿ ਇਸ ਇਸ ਸਮੇਂ ਬਹੁਤ ਵਧੀਆ ਮੌਕੇ ਰਿਹਾ ਜਿਹੜਾ ਪਲੇਟਫਾਰਮ ਆ ਆਪਾਂ ਜਿੱਥੇ ਆਪਣੇ ਸਿੱਖ ਧਰਮ ਦੇ ਲਈ ਕੰਮ ਕਰਦਾ ਉੱਥੇ ਆਪਾਂ ਸਮਾਜ ਦੇ ਲਈ ਕੰਮ ਕਰਦਾ ਆਓ ਸਾਰੇ ਇਕੱਠੇ ਹੋ ਕੇ ਆਪਾਂ ਇਹ ਜਿਹੜੀ ਕਾਲ ਦਾ ਸਾਧ ਨੇ ਸਾਡੇ ਗੁਰੂ ਨੇ ਸਾਨੂੰ ਜਿਹੜੀ ਡਿਊਟੀ ਲਈ ਆ ਜਾਂ ਸਾਨੂੰ ਸਾਡੇ ਗੁਰੂ ਨੇ ਹਦੇ ਦਿੱਤੇ ਆ ਆਪਾਂ ਇਹਨਾਂ ਦੇ ਪਹਿਰਾ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਉਹ ਅਕਾਲੀ ਦਲ ਜਿਹੜਾ ਲੱਖਾਂ ਦਾ ਕੁਰਬਾਨੀਆਂ ਭਰਿਆ ਇਤਿਹਾਸ ਆਕਾਲੀ ਦਲ ਦਾ ਆਪਾਂ ਉਹ ਉਸ ਇਤਿਹਾਸ ਦੇ ਚੱਲਦੇ ਹੋਏ ਸਮਾਜ ਨੂੰ ਸੁਧਾਰਨ ਦੇ ਲਈ ਯਤਨ ਕਰਦੇ